ਕਰਨੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ।
ਕਰਨੋ ਹੁਤੋ ਕਹਿੰਦੇ ਜੋ ਕਰਨਾ ਸੀ ਨਾ, ਹੁਣ ਮਨੁੱਖ ਦੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਵੀ ਪਿਤਾ ਨੇ ਕੀ ਕਰਨਾ, ਕਹਿੰਦੇ ਕਰਨੋ ਹੁਤੋ। ਇੱਕ ਡਾਕਟਰ ਨੇ ਕੀ ਕਰਨਾ, ਇੱਕ ਅਧਿਆਪਕ ਦੀ ਕੀ ਜ਼ਿੰਮੇਵਾਰੀ ਹੈ, ਇੱਕ ਮਾਂ ਦੇ ਕੀ ਫਰਜ਼ ਨੇ। ਕਰਨੋ ਹੁਤੋ ਸੋ ਨਾ ਕੀਓ, ਕਹਿੰਦੇ ਜੋ ਤੇਰੇ ਫਰਜ਼ ਸੀ ਉਹ ਤੂੰ ਕੀਤਾ ਹੀ ਨਹੀਂ। ਜਿਹੜੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਆਏ ਸੀ ਉਹ ਤੇ ਨਿਭਾਈ ਨਹੀਂ। ਹੁਣ ਡਾਕਟਰ ਜਾਨ ਬਚਾਉਣ ਦੀ ਜਗ੍ਹਾ ਜੇ ਲੋਕਾਂ ਦਾ ਕਾਤਲ ਬਣ ਜਾਵੇ ਜਾਂ ਗਲਤ ਪਾਸੇ ਚੱਲ ਪਵੇ, ਕੋਈ ਕਿਡਨੀਆਂ ਕੱਢ ਕੇ ਵੇਚੀ ਜਾਵੇ, ਕਰਨੋ ਹੁਤੋ ਸੋ ਨਾ ਕੀਓ। ਜਿਹੜੇ ਭਲੇ ਦੇ ਕੰਮ ਕਰਨੇ ਸੀ, ਕੋਈ ਅਧਿਆਪਕ ਹੈ ਜੇ ਸਹੀ ਤਰੀਕੇ ਨਾਲ ਆਪਣੇ ਵਿਦਿਆਰਥੀਆਂ ਨੂੰ ਗੁਰਮਤਿ ਦੀ ਗੱਲ ਜਾਂ ਐਜੂਕੇਸ਼ਨ ਨਾ ਦੇਵੇ ਤੇ ਪਿਆਰਿਓ ਕਰਨੋ ਹੁਤੋ ਸੋ ਨਾ ਕੀਓ। ਤੇ ਸੱਚ ਕਰਕੇ ਜਾਣਿਓ, ਇੱਕ ਮਾਤਾ ਪਿਤਾ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ। ਤੇ ਜੇ ਮਾਤਾ ਪਿਤਾ, ਜੇ ਮਾਂ ਬੱਚੇ ਨੂੰ ਟੈਲੀਵਿਜ਼ਨ ਲਾ ਕੇ ਦੇ ਦੇਵੇ ਵੀ ਚੱਲ ਤੂੰ ਟੈਲੀਵਿਜ਼ਨ ਦੇਖੀ ਜਾ, ਮੇਰਾ ਸਿਰ ਨਾ ਖਾ, ਤੇ ਯਾਦ ਰੱਖਿਓ ਕਰਨੋ ਹੁਤੋ ਸੋ ਨਾ ਕੀਓ। ਹੁਣ ਮਾਂ ਨੇ ਆਪਣੇ ਕਰਨ ਵਾਲੇ ਕੰਮ, ਆਪਣੇ ਫਰਜ਼ ਨਹੀਂ ਨਿਭਾਏ, ਜਿੱਦਣ ਬੱਚਿਆਂ ਦਾ ਸਮਾਂ ਆਵੇਗਾ ਤੇ ਬੱਚਿਆਂ ਨੂੰ ਵੀ ਫਿਰ ਟੈਲੀਵਿਜ਼ਨ ਲਾ ਕੇ ਦੇ ਦੇਣਾ ਵੀ ਇੱਥੇ ਟੈਲੀਵਿਜ਼ਨ ਦੇਖੀ ਜਾਓ, ਸਾਰਾ ਦਿਨ ਬਾਣੀ ਸੁਣੋ, ਪਰ ਦੂਸਰੇ ਪਾਸੇ ਉਹ ਕਦੀ ਮਾਪਿਆਂ ਦੇ ਕੋਲ ਨਹੀਂ ਬੈਠਣਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਕਰਨੋ ਹੁਤੋ ਸੋ ਨਾ ਕੀਓ। ਇਸੇ ਤਰ੍ਹਾਂ ਸਾਡਾ ਮਨੁੱਖਾ ਜੀਵਨ ਹੈ। ਇੱਕ ਪਾਸੇ ਅਸੀਂ ਦੁਨਿਆਵੀ ਗੱਲ ਕੀਤੀ ਹੈ ਵੀ ਡਾਕਟਰ ਦੀ ਕੀ ਜ਼ਿੰਮੇਵਾਰੀ, ਇੱਕ ਅਧਿਆਪਕ ਦੀ ਕੀ ਜ਼ਿੰਮੇਵਾਰੀ, ਇੱਕ ਮਾਂ ਇੱਕ ਪਿਤਾ ਦੀ ਕੀ ਜ਼ਿੰਮੇਵਾਰੀ, ਇੱਕ ਧਾਰਮਿਕ ਆਗੂ ਦੀ ਕੀ ਜ਼ਿੰਮੇਵਾਰੀ। ਕਰਨੋ ਹੁਤੋ ਸੋ ਨਾ ਕੀਓ। ਜੇ ਅਸੀਂ ਨਾ ਕਰੀਏ, ਆਪਣੀ ਜ਼ਿੰਮੇਵਾਰੀ ਨਾ ਨਿਭਾਈਏ, ਕਿੱਦਾਂ ਅਸੀਂ ਸਫਲ ਹੋ ਜਾਵਾਂਗੇ? ਇਸੇ ਤਰ੍ਹਾਂ ਮਨੁੱਖਾ ਜੀਵਨ ਮਿਲਿਆ ਹੈ, ਇੱਥੇ ਵੀ ਸਾਡੀ ਇੱਕ ਜ਼ਿੰਮੇਵਾਰੀ, ਉਹ ਜ਼ਿੰਮੇਵਾਰੀ ਪਤਾ ਕੀ ਹੈ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਹੈ। ਮਹਾਰਾਜ ਕਹਿੰਦੇ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਕਹਿੰਦੇ ਭਾਈ ਜਿਸ ਜਲ ਨਿਧ, ਜਿਸ ਅੰਮ੍ਰਿਤ ਦੀ ਭਾਲ ਵਾਸਤੇ ਤੂੰ ਸੰਸਾਰ ਵਿੱਚ ਆਇਆ ਨਾ, ਜਿਹਦੀ ਪ੍ਰਾਪਤੀ ਕਰਨ ਵਾਸਤੇ ਤੂੰ ਇਸ ਜਗਤ ਦੇ ਵਿੱਚ ਆਇਆ, ਕਹਿੰਦੇ ਜੇ ਉਹ ਕੰਮ ਨਹੀਂ ਕਰੇਗਾ, ਉਹ ਕੰਮ ਕੀ ਹੈ? ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੈ ਸੋ ਜੀਵੈ। ਕਹਿੰਦੇ ਜੇ ਉਸ ਮਾਲਕ ਦੀ ਬੰਦਗੀ ਨਹੀਂ ਕਰੇਗਾ, ਕਰਨੋ ਹੁਤੋ ਸੋ ਨਾ ਕੀਓ। ਕਹਿੰਦੇ ਜਿਹੜਾ ਕੰਮ ਕਰਨਾ ਸੀ ਗੋਬਿੰਦ ਉਸ ਪਰਮਾਤਮਾ ਨੂੰ ਮਿਲਣਾ ਸੀ, ਕਲਯੁਗ ਦੇ ਵਿੱਚ ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ। ਕਹਿੰਦੇ ਕਲਯੁਗ ਦੇ ਵਿੱਚ ਇਸ ਸੁਰਤ ਮੰਡਲ ਦੇ ਵਿੱਚ ਜਿੱਥੇ ਵਕਾਰ ਠਾਠਾਂ ਮਾਰਦੇ ਨੇ, ਵਕਾਰਾਂ ਦੀ ਦੌੜ ਲੱਗੀ ਹੋਈ ਹੈ, ਕਹਿੰਦੇ ਉੱਥੇ ਨਾਮ ਦਾ ਬੀਜ ਬੀਜਣਾ ਸੀ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ, ਕਰਨੋ ਹੁਤੋ ਸੋ ਨਾ ਕੀਓ। ਕਹਿੰਦੇ ਜੋ ਕਰਨਾ ਸੀ ਨਾ ਉਹ ਤੇ ਤੂੰ ਕੀਤਾ ਹੀ ਨਹੀਂ।
ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਕਹਿੰਦੇ ਜਿਸ ਕਾਰਜ ਵਾਸਤੇ ਤੂੰ ਸੰਸਾਰ ਦੇ ਵਿੱਚ ਆਇਆ ਸੀ, ਕਰਨੋ ਹੁਤੋ ਸੋ ਨਾ ਕੀਓ, ਕਹਿੰਦੇ ਉਹ ਕੰਮ ਤੇ ਕੀਤਾ ਹੀ ਨਹੀਂ। ਪਰਿਓ ਲੋਭ ਕੈ ਫੰਦ, ਕਹਿੰਦੇ ਲੋਭ ਦੀ ਫਾਹੀ ਦੇ ਵਿੱਚ ਪੈ ਗਿਆ, ਤੇਰੇ ਗਲ ਦੇ ਵਿੱਚ ਲੋਭ ਦੀ ਫਾਹੀ ਪੈ ਗਈ। ਤੇ ਪਿਆਰਿਓ ਯਾਦ ਰੱਖਿਓ, ਜਦੋਂ ਲੋਭ ਦੀ ਫਾਹੀ ਪੈ ਜਾਵੇ ਨਾ, ਬੰਦਾ ਲੋਭੀ ਹੋ ਜਾਵੇ। ਲੋਭ ਇੱਕ ਅਵਗੁਣ ਜਿਹੜਾ ਮਨੁੱਖ ਦੇ ਜੀਵਨ ਨੂੰ ਨਰਕਾਂ ਦੇ ਵਿੱਚ ਲੈ ਜਾਂਦਾ। ਇੱਕ ਅਵਗੁਣ, ਚਾਹੇ ਕਾਮ ਹੋਵੇ, ਚਾਹੇ ਕ੍ਰੋਧ ਹੋਵੇ, ਚਾਹੇ ਲੋਭ ਹੋਵੇ, ਚਾਹੇ ਮੋਹ ਹੋਵੇ, ਚਾਹੇ ਹੰਕਾਰ ਹੋਵੇ। ਜਿੱਥੇ ਲੋਭ ਪੈਦਾ ਹੋ ਗਿਆ, ਹੁਣ ਲੋਭੀ ਬੰਦੇ ਦੇ ਅੰਦਰ ਕਬਜ਼ਾਵਾਦ ਆਉਂਦਾ ਹੈ ਵੀ ਸਾਰੀ ਦੁਨੀਆ ਤੇ ਮੇਰਾ ਕਬਜ਼ਾ ਹੋ ਜਾਵੇ। ਹਾਂਜੀ, ਲੋਕਾਂ ਦੀਆਂ ਪੈਲੀਆਂ ਤੇ ਕਬਜ਼ਾ, ਲੋਕਾਂ ਦੇ ਹੱਕਾਂ ਤੇ ਕਬਜ਼ਾ, ਲੋਕਾਂ ਦੀ ਮਾਇਆ ਤੇ ਕਬਜ਼ਾ, ਲੋਕਾਂ ਦੇ ਅਧਿਕਾਰਾਂ ਤੇ ਕਬਜ਼ਾ। ਮਨੁੱਖ ਸਾਰਾ ਕੁਝ ਹੀ ਕਰਦਾ ਹੈ। ਮਨੁੱਖ ਧਾਰਮਿਕ ਤੌਰ ਤੇ ਵੀ ਲੋਭ ਜਦੋਂ ਕਬਜ਼ਾ ਆ ਜਾਵੇ ਨਾ, ਧਾਰਮਿਕ ਤੌਰ ਤੇ ਵੀ ਲੁੱਟਦਾ, ਸਮਾਜਿਕ ਤੌਰ ਤੇ ਵੀ ਲੁੱਟਦਾ, ਰਾਜਨੀਤਿਕ ਤੌਰ ਤੇ ਵੀ ਲੁੱਟਦਾ। ਜੇ ਨਿਗਾਹ ਮਾਰੀਏ ਤੇ ਪਰਿਵਾਰਕ ਤੌਰ ਤੇ ਵੀ ਇੱਕ ਦੂਜੇ ਨੂੰ ਲੁੱਟੀ ਜਾਂਦਾ। ਇਹ ਲੋਭ ਦੀ ਜਦੋਂ ਫਾਹੀ ਗਲ ਦੇ ਵਿੱਚ ਪੈ ਜਾਂਦੀ ਹੈ ਤੇ ਮਨੁੱਖ ਲੋਭੀ ਹੋ ਕੇ ਕਬਜ਼ਾਵਾਦੀ ਹੋ ਜਾਂਦਾ ਹੈ, ਦੂਜੇ ਦੇ ਅਧਿਕਾਰ ਤੇ ਕਬਜ਼ਾ ਕਰਦਾ ਹੈ। ਤੇ ਪਿਆਰਿਓ ਇਹਦੇ ਨਾਲ ਫਿਰ ਸਾਰੀ ਉਮਰ ਲੋਭ ਦੇ ਵਿੱਚ ਫਸ ਕੇ ਰਹਿ ਜਾਂਦੀ ਹੈ। ਕਰਨੋ ਹੁਤੋ ਸੋ ਨਾ ਕੀਓ, ਪਾਤਸ਼ਾਹ ਕਹਿੰਦੇ ਭਾਈ ਜੋ ਕਰਨਾ ਸੀ ਉਹ ਕੰਮ ਨਹੀਂ ਕੀਤਾ, ਜੋ ਬੰਦਗੀ ਕਰਨ ਵਾਸਤੇ, ਸੱਚ ਦੀ ਵਿਚਾਰ ਕਰਨ ਵਾਸਤੇ ਇਸ ਸੰਸਾਰ ਦੇ ਵਿੱਚ ਆਇਆ ਸੀ, ਆਪਣੇ ਅਧਿਕਾਰਾਂ ਨੂੰ ਕਦੀ ਸਮਝਿਆ ਨਹੀਂ, ਆਪਣੀ ਜ਼ਿੰਮੇਵਾਰੀ ਨੂੰ ਕਦੀ ਸਮਝਿਆ ਨਹੀਂ। ਤੇ ਪਿਆਰਿਓ ਦੂਸਰੇ ਪਾਸੇ ਪੈ ਗਿਆ। ਕਿੱਧਰਲੇ ਪਾਸੇ? ਪਰਿਓ ਲੋਭ ਕੈ ਫੰਦ, ਕਹਿੰਦੇ ਬਸ ਆਪਣੇ ਲੋਭ ਵਾਸਤੇ ਇਸ ਦੌੜ ਦੇ ਵਿੱਚ ਲੱਗ ਗਿਆ, ਰਾਤ ਦਿਨ ਆਪਣਾ ਭਰਨ ਵਾਸਤੇ ਤੁਰਿਆ ਫਿਰਦਾ ਹੈ। ਕਹਿੰਦੇ ਗਲ ਦੇ ਵਿੱਚ ਇਹ ਫਾਹੀ ਪੈ ਗਈ ਹੈ।
ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਹੇ ਨਾਨਕ, ਸਤਿਗੁਰੂ ਜੀ ਕਿਰਪਾ ਕਰਦੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਕਹਿੰਦੇ ਸਮਿਓ ਰਮ ਗਇਓ, ਕਹਿੰਦੇ ਹੁਣ ਉਹ ਜਿਹੜਾ ਸਮਾਂ ਸੀ ਨਾ ਉਹ ਲੰਘ ਗਿਆ। ਜਦੋਂ ਸਮਾਂ ਲੰਘ ਜਾਵੇ ਫਿਰ ਤੇ ਪਛਤਾਵਾ ਹੀ ਰਹਿ ਜਾਂਦਾ ਹੈ। ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ, ਕਹਿੰਦੇ ਹੁਣ ਅੰਨੇ ਮਨੁੱਖ ਹੁਣ ਕਿਉਂ ਰੋਣਾ। ਇੱਥੇ ਅੰਨਾ ਸ਼ਬਦ ਅੰਧ ਕਿਉਂ ਆਇਆ? ਕਿਉਂਕਿ ਮਨੁੱਖ ਮਾਇਆ ਦੇ ਵਿੱਚ ਅੰਧਾ ਹੋ ਜਾਂਦਾ। ਮਾਇਆ ਧਾਰੀ ਅਤ ਅੰਨਾ ਬੋਲਾ, ਮਾਇਆ ਦੇ ਵਿੱਚ ਅੰਨਾ ਹੋ ਜਾਂਦਾ, ਇਹਨੂੰ ਦਿਖਾਈ ਨਹੀਂ ਦਿੰਦਾ। ਯਾਦ ਰੱਖਿਓ, ਮਾਇਆ ਜਦੋਂ ਵਿਆਪਦੀ ਆ ਨਾ, ਮਨੁੱਖ ਦੀਆਂ ਅੱਖਾਂ ਵੀ ਬੰਦ ਕਰ ਦਿੰਦੀ ਹੈ ਤੇ ਮਨੁੱਖ ਦੇ ਕੰਨ ਵੀ ਬੰਦ ਕਰ ਦਿੰਦੀ। ਨਾ ਅੱਖਾਂ ਦੇ ਨਾਲ ਇਹ ਦੇਖ ਕੇ ਗਿਆਨ ਲੈ ਸਕਦਾ ਤੇ ਨਾ ਕੰਨਾਂ ਦੇ ਨਾਲ ਸੁਣ ਹੀ ਸਕਦਾ। ਮਾਇਆ ਧਾਰੀ ਅਤ ਅੰਨਾ ਬੋਲਾ, ਇਹ ਅੱਖਾਂ ਕਰਕੇ ਅੰਨਾ ਹੋ ਜਾਂਦਾ ਹੈ ਤੇ ਕੰਨਾਂ ਕਰਕੇ ਬੋਲਾ ਹੋ ਜਾਂਦਾ ਹੈ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਕਹਿੰਦੇ ਸਮਾਂ ਜਦੋਂ ਲੰਘ ਜਾਂਦਾ ਹੈ, ਆਪਾਂ ਫਸਲਾਂ ਬੀਜਦੇ ਆ ਨਾ ਜੀ, ਸਾਰਾ ਕੁਝ ਸਮੇਂ ਅਨੁਸਾਰ ਹੀ ਬੀਜਣਾ ਪੈਂਦਾ। ਜੇ ਸਮੇਂ ਅਨੁਸਾਰ ਬੀਜ ਨਹੀਂ ਬੀਜਾਂਗੇ, ਰੁੱਤ ਦੇ ਅਨੁਸਾਰ ਬੀਜ ਨਹੀਂ ਬੀਜਾਂਗੇ, ਕੁਰੁੱਤ ਦੇ ਵਿੱਚ ਕੰਮ ਕਰਾਂਗੇ ਤੇ ਯਾਦ ਰੱਖਿਓ ਇਸ ਸੰਸਾਰ ਦੇ ਵਿੱਚ ਸਾਰਾ ਕੁਝ ਸਮੇਂ ਦੇ ਵਿੱਚ ਬੱਝਾ ਹੋਇਆ ਹੈ। ਸਾਡਾ ਜੀਵਨ ਵੀ ਸਮੇਂ ਦੇ ਵਿੱਚ ਬੱਝਾ ਹੋਇਆ ਹੈ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ।
ਕੀਆ
ਇਹ ਸਾਰਾ ਸੰਸਾਰ ਕਾਲ ਦੇ ਵਿੱਚ ਬੱਝਾ ਹੋਇਆ ਹੈ। ਜਿੱਥੇ ਸਮਾਂ ਹੈ, ਜਿੱਥੇ ਮੌਤ ਵੀ ਹੈ ਤੇ ਸਮਾਂ ਵੀ ਹੈ, ਹਰ ਚੀਜ਼ ਸਮੇਂ ਦੇ ਵਿੱਚ ਬੱਝੀ ਪਈ ਹੈ। ਤੇ ਜਦੋਂ ਅਸੀਂ ਇਸ ਸਮੇਂ ਦੀ ਸੰਭਾਲ ਨਹੀਂ ਕਰਾਂਗੇ, ਪਾਤਸ਼ਾਹ ਕਹਿੰਦੇ ਸਮਿਓ ਨਾਨਕ ਸਮਿਓ ਰਮ ਗਇਓ। ਕਹਿੰਦੇ ਜਦੋਂ ਲੰਘ ਜਾਂਦਾ ਨਾ, ਅਬ ਕਿਉ ਰੋਵਤ ਅੰਧ, ਕਹਿੰਦੇ ਹੇ ਅੰਨੇ ਮਨੁੱਖ, ਜਦੋਂ ਹੇ ਮਨ, ਜਦੋਂ ਸਮਾਂ ਸੀ ਉਦੋਂ ਤੂੰ ਦੇਖਿਆ ਹੀ ਨਹੀਂ ਕਦੀ, ਉਦੋਂ ਤੂੰ ਕਦੀ ਧੀਰ ਦੇ ਨਾਲ ਬਹਿਤੀ ਜਾਤ, ਕਦੇ ਦ੍ਰਿਸ਼ਟ ਨਾ ਧਾਰਤ। ਕਹਿੰਦੇ ਉਦੋਂ ਮਾਇਆ ਦੇ ਵਿੱਚ ਫਸਿਆ ਹੋਇਆ ਸੀ, ਹੁਣ ਕਹਿੰਦੇ ਰੋਵਣ ਦਾ ਰੋਣ ਦਾ ਕੋਈ ਫਾਇਦਾ ਨਹੀਂ ਹੈ।